ਮੇਰਾ ਨਾਮ ਹੈ ਕਾਮਰੇਡ ਜਗਦੀਸ਼ ਚੰਦ ਜੀ।
ਜੀ, ਅੱਜ ਜਿਹੜਾ ਪ੍ਰਦਰਸ਼ਨ ਹੋ ਰਿਹਾ ਕਿਆ?
ਅੱਜ ਅਸੀਂ ਕੰਪੇਨ ਚਲਾ ਰਹੇ ਹਾਂ ਬਾਰਾਂ ਫਰਵਰੀ ਨੂੰ ਹੜਤਾਲ ਕਰਨ ਲਈ। ਅੱਜ ਅਸੀਂ ਇੱਥੇ ਪੰਜ ਟ੍ਰੇਡ ਯੂਨੀਅਨਾਂ ਦੇ ਆਗੂ ਸਾਥੀ ਇਕੱਠੇ ਹੋਏ ਹਾਂ, ਜਿਹਦੇ ਚ ਏਟਕ, ਇੰਟਕ, ਸੀਆਈਟੀਯੂ, ਸੀਟੀਯੂ ਪੰਜਾਬ ਤੇ ਐਕਟੋ। ਅਸੀਂ ਪੰਜ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਜੋ ਦੇਸ਼ ਦੀਆਂ ਦਸ ਟ੍ਰੇਡ ਯੂਨੀਅਨਾਂ, ਸੀਡੀ ਸਕੀਮ ਵਰਕਰਸ ਫੈਡਰੇਸ਼ਨਾਂ ਤੇ ਸਟੇਟ ਵਾਈਜ਼ ਜਥੇਬੰਦੀਆਂ ਨੇ ਬਾਰਾਂ ਫਰਵਰੀ ਨੂੰ ਹੜਤਾਲ ਦਾ ਸੱਦਾ ਦਿੱਤਾ ਹੈ। ਲੋਕਾਂ ਨੂੰ ਅਪੀਲ ਕਰਨ ਆਏ ਹਾਂ ਕਿ ਬਾਰਾਂ ਤਰੀਕ ਨੂੰ ਹੜਤਾਲ ਕਰਕੇ ਬੱਸ ਸਟੈਂਡ ਦੇ ਉੱਤੇ ਇਕੱਠੇ ਹੋਣ, ਜਿੱਥੇ ਸਾਂਝਾ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਦੀ ਰੈਲੀ ਹੋ ਰਹੀ ਆ। ਹੜਤਾਲ ਕਰਨ ਤੋਂ ਬਾਅਦ ਇਹ ਕਰਨ ਦੇ ਲਈ ਮਜਬੂਰ ਕਿਉਂ ਹੋਣਾ ਪਿਆ? ਉਹ ਐਸ ਕਰਕੇ ਕਿ ਕੇਂਦਰ ਸਰਕਾਰ ਨੇ ਜੋ ਡੇਢ ਸੌ ਸਾਲ ਦੇ ਵਿੱਚ ਮਜ਼ਦੂਰਾਂ ਨੇ ਕੁੱਲ ਦੁਨੀਆ ਦੇ ਵਿੱਚ ਲੜਾਈਆਂ ਲੜ ਕੇ ਆਪਦੇ ਹੱਕ ਪ੍ਰਾਪਤ ਕੀਤੇ ਸੀ, ਕਾਨੂੰਨ ਬਣਵਾਏ ਸੀ, ਇਹਨਾਂ ਨੇ ਇੱਕੋ ਝਟਕੇ ਦੇ ਵਿੱਚ ਉਹ ਸਾਰੇ ਕਾਨੂੰਨਾਂ ਨੂੰ ਖਤਮ ਕਰ ਦਿੱਤਾ। ਸਾਰੀ ਦੁਨੀਆ ਜਾਣਦੀ ਹੈ ਕਿ ਅੱਠ ਘੰਟੇ ਦੀ ਡਿਊਟੀ ਦੇ ਲਈ ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਜਮਾਤ ਨੇ ਸੰਘਰਸ਼ ਕੀਤਾ ਤੇ ਇਹਨਾਂ ਨੇ ਅੱਠ ਤੋਂ ਬਾਰਾਂ ਸੋਲਾਂ ਘੰਟੇ ਕੰਮ ਕਰਨ ਦੇ ਲਈ ਸਾਨੂੰ ਮਜਬੂਰ ਕਰ ਰਹੇ ਨੇ। ਇਹਨਾਂ ਨੇ ਜੋ ਅਸੀਂ ਪ੍ਰਾਪਤ ਕੀਤੇ ਸੀ, ਭਾਵੇਂ ਉਹ ਗ੍ਰੈਚੁਇਟੀ ਸੀ, ਭਾਵੇਂ ਉਹ ਬੋਨਸ ਸੀ, ਭਾਵੇਂ ਰੈਗੂਲਰ ਵਰਕਰ ਦੀ ਗੱਲ ਸੀ, ਭਾਵੇਂ ਇਹ ਸੀ ਵੀ ਜੇ ਸੌ ਵਰਕਰ ਵਾਲੀ ਫੈਕਟਰੀ ਹੈ ਉਹਨੂੰ ਇਹ ਬੰਦ ਨਹੀਂ ਕਰ ਸਕਦੇ, ਉਹਨੂੰ ਕੱਢ ਨਹੀਂ ਸਕਦੇ, ਮੋਦੀ ਸਰਕਾਰ ਨੇ ਇਹ ਸਾਰਿਆਂ ਨੂੰ ਖਤਮ ਕਰ ਦਿੱਤਾ। ਤੇ ਮਨਰੇਗਾ ਕਾਨੂੰਨ ਜਿਹੜਾ ਬਹੁਤ ਹੀ ਛੋਟਾ ਮਜ਼ਦੂਰਾਂ ਦੇ ਹੱਕ 'ਚ ਸੀਗਾ, ਖਾਸ ਕਰਕੇ ਪੇਂਡੂ ਭੈਣਾਂ ਦੇ ਮਾਵਾਂ ਦੇ ਹੱਕ 'ਚ ਸੀਗਾ, ਉਹਨੂੰ ਵੀ ਖਤਮ ਕਰ ਦਿੱਤਾ। ਤੇ ਨਾਂ ਭਾਵੇਂ ਦੇ ਰਹੇ ਨੇ ਲੋਕਾਂ ਨੂੰ ਲੜਾਉਣ ਲਈ ਜੀ ਰਾਮ ਜੀ, ਪਰ ਸੱਚ ਇਹ ਹੈ ਵੀ ਜਿਹੜਾ ਸਾਡਾ ਹੱਕ ਸੀ ਮੰਗਣ ਦਾ ਕਿ ਸਾਨੂੰ ਰੁਜ਼ਗਾਰ ਦਿਓ, ਉਹ ਸਾਡੇ ਤੋਂ ਖੋਹ ਲਿੱਤਾ ਗਿਆ।
ਮਤਲਬ ਹੁਣ ਬਾਰਾਂ ਤਰੀਕ ਨੂੰ ਪੂਰਾ ਪੰਜਾਬ ਜਾਂ ਪੂਰੇ ਇੰਡੀਆ ਦੇ ਬੰਦੇ ਆਉਣੇ ਜਾਂ ਇਕੱਲੇ ਪੰਜਾਬ ਦੇ ਹੀ ਆ?
ਪੂਰਾ ਦੇਸ਼, ਪੂਰਾ ਹਿੰਦੁਸਤਾਨ, ਚਾਹੇ ਉਹ ਵੱਡੀਆਂ ਵੱਡੀਆਂ ਮਿੱਲਾਂ ਦੇ ਵਰਕਰ ਹੋਣ, ਚਾਹੇ ਛੋਟੇ ਛੋਟੇ ਹੋਣ, ਚਾਹੇ ਉਹ ਆਂਗਣਵਾੜੀ ਵਰਕਰ ਹੋਣ, ਚਾਹੇ ਮਿਡ ਡੇ ਮੀਲ ਵਰਕਰ ਹੋਣ, ਚਾਹੇ ਬੈਂਕਾਂ ਦੇ ਕਾਮੇ ਹੋਣ, ਉਹ ਸਾਰੇ ਆਪਦੇ ਆਪਦੇ ਢੰਗ ਦੇ ਨਾਲ ਹੜਤਾਲ ਕਰਨਗੇ ਤੇ ਪ੍ਰੋਟੈਸਟ ਕਰਨਗੇ ਤੇ ਮੋਦੀ ਸਰਕਾਰ ਤੋਂ ਮੰਗ ਕਰਨਗੇ ਕਿ ਜਿਹੜੇ ਉਨੱਤੀ ਕਾਨੂੰਨ ਤੁਸੀਂ ਬਦਲ ਕੇ ਚਾਰ ਕੋਡ 'ਚ ਬਦਲੇ ਨੇ, ਉਹ ਚਾਰ ਕੋਡ ਨੂੰ ਰੱਦ ਕੀਤਾ ਜਾਵੇ ਤੇ ਜਿਹੜੇ ਸਾਡੇ ਉਨੱਤੀ ਕਾਨੂੰਨ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ।
ਕਿੰਨੀ ਕੁ- ਕਿੰਨੀ ਕੁ ਸੰਖਿਆ ਦੇ ਵਿੱਚ ਜਿਹੜੇ ਬੰਦੇ ਜਿਹੜੇ ਇਕੱਠੇ ਹੋਣਗੇ ਤੁਹਾਡੇ ਜਥੇਬੰਦੀ?
ਪਹਿਲਾਂ ਜਿਹੜੀ ਹੜਤਾਲ ਹੋਈ ਸੀ, ਉਹਦੇ 'ਚ ਪੱਚੀ ਕਰੋੜ ਲੋਕਾਂ ਨੇ ਦੇਸ਼ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਤੇ ਇਸ ਵਾਰ ਸਾਨੂੰ ਆਸ ਹੈ ਕਿ ਇਹ ਅੰਕੜਾ ਕਿਤੇ ਵੱਧ ਹੋਊਗਾ, ਕਿਉਂਕਿ ਲੋਕਾਂ ਦੇ ਵਿੱਚ ਵਿਸ਼ਾਲ ਰੋਸ ਹੈ ਤੇ ਵਿਸ਼ਾਲ ਜਿਹੜੀ ਮੂਵਮੈਂਟ ਹੈ ਉਹ ਉੱਭਰ ਕੇ ਆ ਰਹੀ ਹੈ ਤੇ ਅਸੀਂ ਇਹਨੂੰ ਉਸ ਵੇਲੇ ਤੱਕ ਲੈ ਕੇ ਜਾਵਾਂਗੇ ਜਦੋਂ ਤੱਕ ਅਸੀਂ ਇਹ ਜਿਹੜੇ ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਕਾਨੂੰਨ ਨੇ ਉਹ ਰੱਦ ਨਹੀਂ ਕਰਵਾ ਲੈਂਦੇ ਤੇ ਜਿਹੜੇ ਸਾਡੇ ਹੱਕ ਨੇ ਉਹਨਾਂ ਨੂੰ ਬਹਾਲ ਨਹੀਂ ਕਰਵਾ ਲੈਂਦੇ। ਇਹ ਲੜਾਈ ਉਸ ਤੋਂ ਬਾਅਦ ਵੀ ਲਗਾਤਾਰ ਜਾਰੀ ਰਹੂਗੀ ਤੇ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆ ਕੇ ਇੱਥੇ ਕਵਰੇਜ ਕੀਤੀ ਹੈ ਤੇ ਤੁਹਾਡੇ ਚੈਨਲ ਦੇ ਜ਼ਰੀਏ ਵੀ ਸਮੁੱਚੀ ਮਜ਼ਦੂਰ ਜਮਾਤ ਨੂੰ, ਸਮੁੱਚੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਕਾਨੂੰਨ ਨੇ, ਜਿਹੜਾ ਬਿਜਲੀ ਬਿੱਲ ਲਿਆ ਰਹੇ ਨੇ, ਉਹ ਬਿਜਲੀ ਬਿੱਲ ਦੇ ਨਾਲ ਜੋ ਮਜ਼ਦੂਰਾਂ ਦੇ ਘਰਾਂ 'ਚ ਲਾਟੂ ਜਲਦਾ ਉਹ ਵੀ ਬੰਦ ਹੋ ਜਾਊਗਾ।
Kewal Singh Banwait, Trade union council Ludhiana, ਇਹ ਏ I T U ਦੇ ਵੱਲੋਂ ਮੈਂ ਮੀਤ ਪ੍ਰਧਾਨ ਹਾਂ ਜ਼ਿਲ੍ਹਾ ਲੁਧਿਆਣੇ ਦਾ।
ਜੀ। ਅੱਜ ਕੀ ਪ੍ਰੋਟੈਸਟ ਹੋ ਰਹੀ ਹੈ?
ਅੱਜ ਅਸੀਂ ਇਸ ਚੌਂਕ ਦੇ ਵਿੱਚ ਤਾਜਪੁਰ ਰੋਡ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ, ਇਸ ਗੱਲ ਦੇ ਵਾਸਤੇ ਕਿ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਬਣਾਏ ਨੇ ਉਹ ਬਹੁਤ ਹੀ ਖਤਰਨਾਕ ਨੇ। ਇਹ ਕਾਨੂੰਨ ਮਜ਼ਦੂਰਾਂ ਦੇ ਵੀ ਵਿਰੋਧੀ ਨੇ। ਇਹ ਕਾਨੂੰਨ ਜਿਹੜਾ ਸੀਡ ਬਿੱਲ ਬਣਾ ਬਣਾਇਆ ਸਰਕਾਰ ਨੇ, ਉਹ ਕਿਸਾਨਾਂ ਦੇ ਵੀ ਵਿਰੋਧੀ ਆ। ਇਹਦੇ ਨਾਲ ਜਿਹੜਾ ਬਿਜਲੀ ਬਿੱਲ ਲੈ ਕੇ ਆ ਰਹੇ ਨੇ ਉਹ ਵੀ ਬਹੁਤ ਹੀ ਖਤਰਨਾਕ ਹੈ। ਸੋ ਇਹ ਸਾਰੇ ਖਤਰਨਾਕ ਕਾਨੂੰਨ ਜਿਹੜੇ ਨੇ ਇਹ ਸਭ ਤੇ, ਜਿਵੇਂ ਸੀਡ ਬਿੱਲ ਹੈ, ਬੀਜ ਬਿੱਲ ਹੈ, ਕਿਸਾਨਾਂ ਦੇ ਉੱਤੇ ਆਮ ਤੌਰ ਤੇ ਕਿਹਾ ਜਾਂਦਾ, ਪਰ ਅਸਲ ਵਿੱਚ ਉਹ ਸਭ ਦੇ ਉੱਤੇ ਲਾਗੂ ਹੋਣਾ। ਪੀ ਏ ਯੂ ਦੇ ਉੱਤੇ ਜਿਹੜੀ ਯੂਨੀਵਰਸਿਟੀ ਹੈ ਸਾਨੂੰ ਸਾਡੀ, ਉਹਦੇ ਉੱਤੇ ਵੀ ਬਹੁਤ ਘਾਤਕ ਤੌਰ ਤੇ ਨਜ਼ਰ ਆਉਣਾ। ਜਿਹੜੇ ਖੋਜ ਹੋ ਰਹੀ ਹੈ ਸਾਡੇ ਬੀਜਾਂ ਦੀ, ਨਵੇਂ ਕਾਢਾਂ ਕੱਢੀਆਂ ਜਾ ਰਹੀਆਂ, ਉਹ ਸਾਰਾ ਕੁਝ ਬੰਦ ਹੋ ਜਾਊਗਾ, ਕਿਉਂਕਿ ਇਹ ਕਾਰਪੋਰੇਟ ਸੈਕਟ ਜਿਹੜਾ ਸੈਕਟਰ ਹੈ ਉਹਦੇ ਹੱਥਾਂ ਦੇ ਵਿੱਚ ਸਾਰਾ ਸੀਡ ਬਿੱਲ ਜਿਹੜਾ ਹੈ ਚਲੇ ਜਾਣਾ। ਇਹ ਅਮਰੀਕਾ ਤੋਂ ਵੱਡੇ ਵੱਡੇ ਧਨਾਢਾਂ ਦੇ ਕੋਲੋਂ ਇਹ ਬੀਜ ਬਣ ਕੇ ਆਏਗਾ ਤੇ ਸਾਡੇ ਕਿਸਾਨਾਂ ਦੇ ਵਿੱਚ ਵੰਡਿਆ ਜਾਏਗਾ। ਦੁੱਖ ਵਾਲੀ ਗੱਲ ਇਹ ਹੋਏਗੀ ਕਿ ਉਸ ਤੋਂ ਬਿਨਾਂ ਜਿਹੜਾ ਕੋਈ ਪ੍ਰਾਈਵੇਟ ਤੌਰ ਤੇ ਆਪਣਾ ਬੀਜ ਜਿਹੜਾ ਹੈ ਉਹ ਬੀਜ ਲਏਗਾ ਕਿਸੇ ਵੀ ਫਸਲ ਦੇ ਵਾਸਤੇ, ਉਹਨੂੰ ਸਰਕਾਰ ਜਿਹੜੀ ਹੈ ਖਰੀਦੇਗੀ ਨਹੀਂ, ਜਿਹੜੇ ਕਿ ਬਹੁਤ ਹੀ ਮਾੜੀਆਂ ਗੱਲਾਂ ਨੇ। ਇਸੇ ਢੰਗ ਦੇ ਨਾਲ ਜਿਹੜਾ ਬਿਜਲੀ ਬਿੱਲ ਹੈ ਉਹ ਵੀ ਬਹੁਤ ਖਤਰਨਾਕ ਹੈ। ਉਹ ਸਰਕਾਰ ਦਾ ਇਹ ਆ ਕਿ ਉਹਦੇ ਨਾਲ ਇੱਕ ਕਿਸਮ ਦੇ ਸਾਰੀਆਂ ਸਬਸਿਡੀਆਂ ਜਿਹੜੀਆਂ ਨੇ ਉਹ ਬੰਦ ਹੋ ਜਾਣਗੀਆਂ। ਉਹ ਸਬਸਿਡੀਆਂ ਬੰਦ ਹੋਣ ਦੇ ਨਾਲ ਆਹ ਜਿਹੜੀਆਂ ਤਿੰਨ ਸੌ ਯੂਨਿਟਾਂ ਵਗੈਰਾ ਨੇ, ਛੇ ਸੌ ਯੂਨਿਟਾਂ, ਇਹ ਸਾਰੀਆਂ ਬੰਦ ਹੋ ਜਾਣਗੀਆਂ, ਜਿਹੜੇ ਕਿ ਆਮ ਲੋਕਾਂ ਨੂੰ ਨੁਕਸਾਨ ਹੋਏਗਾ। ਜਿਹੜੇ ਮੀਟਰ ਨੇ ਉਹ ਵੀ ਸਿੱਧੇ ਤੌਰ ਤੇ ਸਮਾਰਟ ਮੀਟਰ ਜਿਹੜੇ ਨੇ ਉਹ ਚਿੱਪ ਵਾਲੇ ਮੀਟਰ ਲੱਗਣਗੇ ਔਰ ਪ੍ਰੀਪੇਡ ਮੀਟਰ ਲੱਗਣਗੇ। ਪ੍ਰੀਪੇਡ ਦਾ ਮਤਲਬ ਇਹ ਆ, ਜਿਵੇਂ ਅਸੀਂ ਏਅਰਟੈਲ ਦੇ ਵਿੱਚ ਪੈਸੇ ਪਾਉਂਦੇ ਆ ਤੇ ਸਾਡਾ ਮੋਬਾਈਲ ਚੱਲਦਾ, ਤੇ ਭਾਵੇਂ ਵੋਡਾਫੋਨ ਆ ਉਹਦੇ ਵਿੱਚ ਪੈਸੇ ਪਾਉਂਦੇ ਆ, ਜੀਓ ਵਿੱਚ ਪੈਸੇ ਪਾਉਂਦੇ ਆ, ਫਿਰ ਸਾਡਾ ਫੋਨ ਚੱਲਦਾ। ਇਸੇ ਢੰਗ ਦੇ ਨਾਲ ਹਾਂਜੀ
ਬਾਰਾਂ ਤਰੀਕ ਨੂੰ ਹੁਣ ਜਿਹੜੀ ਕੱਢਿਆ ਜਾ ਰਿਹਾ ਪ੍ਰਦਰਸ਼ਨ ਜਿਹੜਾ ਕੀਤਾ ਜਾਊਗਾ ਬਾਰਾਂ ਤਰੀਕ ਨੂੰ।
ਹਾਂਜੀ ਹਾਂਜੀ ਬਾਰਾਂ ਤਰੀਕ ਨੂੰ ਬਹੁਤ ਵੱਡੀ ਹੜਤਾਲ ਸਾਰੇ ਹਿੰਦੁਸਤਾਨ ਦੇ ਵਰਕਰ, ਕਿਸਾਨ ਸਾਰੇ ਕਰ ਰਹੇ ਨੇ ਔਰ ਲੁਧਿਆਣੇ ਦੇ ਜਿਹੜੇ ਵਰਕਰ ਨੇ, ਸਾਰੇ ਮੁਲਾਜ਼ਮ ਨੇ, ਉਹ ਹੜਤਾਲ ਕਰਨ ਉਪਰੰਤ ਗਿਆਰਾਂ ਵਜੇ ਬੱਸ ਸਟੈਂਡ ਦੇ ਉੱਤੇ ਇਕੱਠੇ ਹੋਣਗੇ ਔਰ ਉੱਥੇ ਵੱਡੀ ਰੈਲੀ ਜਿਹੜੀ ਆ ਉਹ ਕੀਤੀ ਜਾਊਗੀ। ਧੰਨਵਾਦ ਜੀ ਬਹੁਤ ਬਹੁਤ।
ਤੇ ਪਬਲਿਕ ਨੂੰ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਜੀ?
ਪਬਲਿਕ ਨੂੰ ਸਾਡੀ ਬੇਨਤੀ ਆ ਕਿ ਕਾਨੂੰਨ ਜਿਹੜੇ ਨੇ ਸਭ ਦੇ ਉੱਤੇ ਲਾਗੂ ਹੋਣੇ ਨੇ, ਸਭ ਦੇ ਵਾਸਤੇ ਖਤਰਨਾਕ ਨੇ, ਮਾੜੇ ਨੇ। ਉਹਨਾਂ ਨੂੰ ਕਈਆਂ ਨੂੰ ਪਤਾ ਨਹੀਂ ਨਾ ਬਿੱਲਾਂ ਦਾ ਕਿ ਕਿੰਨੇ ਖਤਰਨਾਕ ਨੇ ਇਹ। ਇਸ ਕਰਕੇ ਸਾਡੀ ਬੇਨਤੀ ਆ ਉਸ ਹੜਤਾਲ ਦੇ ਵਿੱਚ ਸਾਰੇ ਲੋਕੀ ਜਿਹੜੇ ਨੇ, ਆਮ ਲੋਕੀ ਵੀ ਉਹਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।